ਅਸੁਨ ਪ੍ਰੇਮ ਉਮਾਹੜਾ, ਕਿਉ ਮਿਲਿਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲਿਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੇ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਆਪ ਤਿਆਗ ਮਿਨਤੀ ਕਰਹਿ, ਲੇਹੁ ਪ੍ਰਭੂ ਲੜ ਲਾਏ। ਜੋ ਹਰਿ ਕੰਤ ਮਿਲਾਈਆਂ, ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਅਸੂ ਸੁਖੀ ਵਸੰਦੀਆਂ, ਜਿਨਾ ਮਇਆ ਹਰ ਰਾਇ। ਅਸੂ ਸੁਖੀ ਵਸੰਦੀਆਂ, ਜਿਨਾ ਮਇਆ ਹਰ ਰਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਵਾਲੀਏ ਕੁਲ ਆਲਮ ਬਾਦਸ਼ਾਹ ਦਰਵੇਸ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲੇ ਵਡਭਾਗੇ ਹੋ। ਸਤਿਗੁਰਾਂ ਦੀ ਰਹਿਮਤ ਦੇ ਸਦਕਾ ਅੱਜ ਦੇਸੀ ਮਹੀਨਿਆਂ ਦੇ ਅੰਦਰ ਅੱਸੂ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਗੁਰਦੇਵ ਪਾਤਸ਼ਾਹ ਨੇ ਅੱਸੂ ਦੇ ਮਹੀਨੇ ਦੇ ਅੰਦਰ ਗੁਰਸਿੱਖਾਂ ਨੂੰ ਕੀ ਕਰਨ ਦੇ ਵਾਸਤੇ ਪ੍ਰੇਰਿਤ ਕੀਤਾ ਹੈ?
ਕਿਸ ਤਰੀਕੇ ਦੇ ਨਾਲ ਅੱਸੂ ਦੇ ਮਹੀਨੇ ਦੇ ਅੰਦਰ ਪਰਮਾਤਮਾ ਦੇ ਦਰ ਦੇ ਉੱਤੇ ਪਹੁੰਚਿਆ ਜਾ ਸਕਦਾ ਹੈ, ਉਸ ਦੀ ਗੱਲ ਸਾਹਿਬਾਂ ਨੇ ਸਮਝਾਉਣ ਦਾ ਯਤਨ ਕੀਤਾ ਹੈ। ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਵਿੱਚ ਮਨ ਬਿਰਤੀਆਂ ਇਕਾਗਰ ਕਰਕੇ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾਂ ਨੇ ਭਾਦਰੋਂ ਦੇ ਮਹੀਨੇ ਦੇ ਅੰਦਰ ਬਚਨ ਆਖੇ ਸਨ, ਕਿਸੇ ਭਾਦੋਂ ਭਾਦੋਂ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਭਾਦੋਂ ਦੇ ਮਹੀਨੇ ਦੇ ਅੰਦਰ ਜਿਹੜੇ ਸ਼ੁਭ ਕਰਮ ਕਰਨਗੇ, ਕਰਮਾਂ ਦੀ ਗੱਲ ਕੀਤੀ ਸੀ ਕਿ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹੇ ਕਰਮ ਕਰਾਂਗੇ ਉਹੋ ਜਿਹਾ ਫਲ ਪ੍ਰਾਪਤ ਹੋਵੇਗਾ। ਤੇ ਜੇਕਰ ਸ਼ੁਭ ਕਰਮ ਕਰਾਂਗੇ ਤੇ ਸਾਨੂੰ ਨਰਕਾਂ ਦੀ ਅੱਗ ਦੇ ਵਿੱਚ ਸੜਨਾ ਨਹੀਂ ਪਵੇਗਾ, ਸਾਨੂੰ ਉਧਰਲੇ ਪਾਸੇ ਜਾਣਾ ਨਹੀਂ ਪਵੇਗਾ, ਗੁਰੂ ਚਰਨਾਂ ਦੇ ਨਾਲ ਅਸੀਂ ਜੁੜ ਜਾਵਾਂਗੇ। ਅੱਸੂ ਦੇ ਮਹੀਨੇ ਦੇ ਅੰਦਰ ਗੁਰਦੇਵ ਪਾਤਸ਼ਾਹ ਜੁੜਨ ਵਾਲਿਆਂ ਦੀ ਗੱਲ ਕੀਤੀ ਹੈ। ਅੱਸੂ ਦੇ ਮਹੀਨੇ ਦੇ ਅੰਦਰ ਪਰਮਾਤਮਾ ਦੇ ਨਾਲ ਪ੍ਰੀਤ ਪਾਉਣ ਦੀ ਗੱਲ ਕੀਤੀ ਹੈ ਤੇ ਉਹ ਪ੍ਰੀਤ ਕਿਵੇਂ ਪਾਉਣੀ ਹੈ ਤੇ ਕਿਵੇਂ ਪਰਮਾਤਮਾ ਨਾਲ ਜੁੜਿਆ ਜਾਣਾ ਹੈ, ਉਹ ਗੱਲ ਸਾਰੀ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸਮਝਾਉਣਾ ਕੀਤੀ ਹੈ। ਸਾਹਿਬ ਬਚਨ ਕਰਨ ਲੱਗੇ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲਿਆ ਹਰ ਜਾਏ। ਕਹਿਣ ਲੱਗੇ, ਹੇ ਪਰਿਪੂਰਨ ਪ੍ਰਭੂ ਪਰਮਾਤਮਾ, ਤੇਰੀ ਰਹਿਮਤ ਹੋਈ ਹੈ, ਮੇਰੇ ਹਿਰਦੇ ਦੇ ਅੰਦਰ ਤੇਰੇ ਪ੍ਰਤੀ ਪ੍ਰੀਤ ਜਾਗੀ ਹੈ। ਤੇਰੀ ਰਹਿਮਤ ਹੋਈ, ਤੇਰੀ ਬਖਸ਼ਿਸ਼ ਹੋਈ, ਸਾਡੇ ਹਿਰਦਿਆਂ ਦੇ ਅੰਦਰ ਪਰਮਾਤਮਾ ਤੇਰੇ ਨਾਲ ਮਿਲਣ ਦੀ ਆਸ ਪ੍ਰੀਤ ਜਾਗੀ ਹੈ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲਿਆ ਹਰ ਜਾਏ। ਹੁਣ ਪ੍ਰੀਤ ਤੇ ਜਾਗੀ ਮਾਲਕਾ, ਤੇਰੇ ਦਰ ਦੇ ਉੱਤੇ ਆਉਂਦੇ ਆ, ਤੇਰੀ ਬਾਣੀ ਵੀ ਪੜ੍ਹਦੇ ਆ, ਤੇਰੀ ਬਾਣੀ ਸੁਣਦੇ ਵੀ ਆ, ਤੇਰੇ ਨਾਲ ਮਿਲਿਆ ਕਿਵੇਂ ਜਾਵੇ? ਕੋਈ ਇਹੋ ਜਿਹਾ ਢੰਗ ਤਰੀਕਾ ਦੱਸ ਜਿਸ ਢੰਗ ਤਰੀਕੇ ਦੇ ਨਾਲ ਤੇਰੇ ਨਾਲ ਪ੍ਰੀਤ ਪੈ ਸਕੇ, ਤੇਰੇ ਨਾਲ ਮਿਲਿਆ ਜਾ ਸਕੇ, ਤੇਰੇ ਨਾਲ ਜੁੜਿਆ ਜਾ ਸਕੇ, ਤੇਰੇ ਨਾਲ ਸਾਂਝ ਬਣ ਸਕੇ। ਤੇਰੇ ਨਾਲ ਸਾਂਝ ਇਹੋ ਜਿਹੀ ਬਣੇ ਕਿ ਜਿਹੜੀ ਕਿਸੇ ਤਰੀਕੇ ਦੇ ਨਾਲ ਤੋਰੀ ਨਾ ਟੁੱਟੈ, ਛੋਰੀ ਨਾ ਛੁੱਟੈ, ਐਸੀ ਮਾਧੋ ਖਿੰਚ ਤਨੀ। ਇਹੋ ਜਿਹੀ ਰਹਿਮਤ ਬਣ ਜਾਵੇ, ਤੇਰੇ ਚਰਨਾਂ ਦੇ ਦਰ ਦੇ ਉੱਤੇ ਭੌਰੇ ਹੋ ਕੇ ਰਹਿ ਸਕੀਏ, ਤੇਰੇ ਨਾਲ ਪ੍ਰੀਤ ਪਾ ਕੇ ਤੇਰੇ ਨਾਲ ਜੁੜ ਸਕੀਏ। ਇਹੋ ਜਿਹੀ ਰਹਿਮਤ ਕਰ, ਇਹੋ ਜਿਹੀ ਬਖਸ਼ਿਸ਼ ਕਰ। ਅੱਗੇ ਸਵਾਲ ਕੀਤਾ ਨਾ, ਕਿਉਂ ਮਿਲੇ ਹਰ ਜਾਏ, ਕਿਵੇਂ ਕਿਹੜੇ ਤਰੀਕੇ ਦੇ ਨਾਲ ਤੇਰੇ ਨਾਲ ਮਿਲਿਆ ਜਾਵੇ? ਤੇ ਸਾਹਿਬ ਕਹਿਣਗੇ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ।
ਹੇ ਮੇਰੇ ਮਾਲਕਾ, ਮੇਰੇ ਮਨ ਦੇ ਵਿੱਚ ਦੇਖੋ, ਜਦੋਂ ਅਸੀਂ ਗੁਰਬਾਣੀ ਵਿਆਕਰਨ ਅਨੁਸਾਰ ਪੜ੍ਹਦੇ ਹਾਂ ਨਾ, ਮੰਮਾ ਤੇ ਨੰਨੇ ਦੇ ਸਿਹਾਰੀ ਹੈ ਮਨ। ਮਨ ਦੇ ਵਿੱਚ ਤੇ ਤਨ ਨੰਨੇ ਨੂੰ ਸਿਹਾਰੀ ਹੈ, ਨਾ ਤੋਂ ਭਾਵ ਹੈ ਤਨ ਦੇ ਵਿੱਚ, ਮਨ ਦੇ ਵਿੱਚ ਤੇ ਤਨ ਦੇ ਵਿੱਚ, ਦੋਹਾਂ ਦੇ ਵਿੱਚ। ਦੇਖੋ, ਜਿੰਨੀ ਦੇਰ ਤੱਕ ਇਕੱਲਾ ਮਨ ਹੀ ਸਾਨੂੰ ਗੁਰੂ ਦੇ ਦਰ ਦੇ ਉੱਤੇ ਨਹੀਂ ਲੈ ਕੇ ਆਉਂਦਾ, ਤਨ ਵੀ ਗੁਰੂ ਦੇ ਦਰ ਦੇ ਉੱਤੇ ਲੈ ਕੇ ਆਉਂਦਾ। ਜੇ ਤਨ ਨਹੀਂ ਚੱਲੂਗਾ ਤੇ ਅਸੀਂ ਗੁਰੂ ਦੇ ਦਰ ਦੇ ਉੱਤੇ ਕਿਵੇਂ ਆਵਾਂਗੇ? ਤੇ ਸਾਹਿਬ ਸੱਚੇ ਪਾਤਸ਼ਾਹ ਕਹਿਣਗੇ, ਮਨ ਤਨ, ਮਨ ਦੇ ਵਿੱਚ ਵੀ ਤੇ ਤਨ ਦੇ ਵਿੱਚ ਵੀ ਪਿਆਸ ਦਰਸ਼ਨ ਘਣੀ। ਹੇ ਮੇਰੇ ਮਾਲਕਾ, ਮੇਰੇ ਮਨ ਦੇ ਵਿੱਚ ਵੀ ਤੇ ਮੇਰੇ ਤਨ ਦੇ ਵਿੱਚ ਵੀ ਮਾਲਕਾ ਤੈਨੂੰ ਮਿਲਣ ਦੀ ਆਸ ਜਾਗੀ ਹੈ। ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਹੇ ਮੇਰੇ ਮਾਲਕਾ, ਕੋਈ ਮੈਨੂੰ ਇਹੋ ਜਿਹਾ ਗੁਰੂ ਪਿਆਰ ਵਾਲਾ ਆਣ ਕੇ ਪਰਮਾਤਮਾ ਤੇਰੇ ਚਰਨਾਂ ਦੇ ਨਾਲ ਮਿਲਾ ਦੇਵੇ ਤਾਂ ਕਿ ਮੈਂ ਤੇਰੇ ਦਰ ਦੇ ਉੱਤੇ ਪ੍ਰਵਾਨ ਹੋ ਜਾਵਾਂ। ਮਾਈ ਤੋਂ ਭਾਵ ਹੈ ਮੇਰੇ ਮਾਲਕ ਪ੍ਰਭੂ ਪਰਮਾਤਮਾ, ਕੋਈ ਇਹੋ ਜਿਹਾ ਗੁਰੂ ਪਿਆਰਾ ਮਿਲ ਜਾਵੇ, ਮੇਰੇ ਹਿਰਦੇ ਦੇ ਅੰਦਰ ਪਿਆਸ ਜਾਗੀ ਪਈ ਹੈ, ਮੈਂ ਤੇਰੇ ਦਰ ਦੇ ਉੱਤੇ ਆਵਾਂ, ਮੈਨੂੰ ਤੇਰੇ ਦਰ ਦੇ ਉੱਤੇ ਬਾਣੀ ਪੜ੍ਹਨ ਦੇ ਨਾਲ, ਮੇਰੇ ਬਾਣੀ ਸੁਣਨ ਦੇ ਨਾਲ ਮੇਰੇ ਹਿਰਦੇ ਦੇ ਅੰਦਰ ਤੇਰੇ ਪ੍ਰਤੀ ਪਿਆਰ ਪੈਦਾ ਹੋ ਜਾਵੇ, ਤੇਰੇ ਪ੍ਰਤੀ ਸਨੇਹ ਪੈਦਾ ਹੋ ਜਾਵੇ, ਤਾਂ ਕਿ ਮੈਂ ਤੁਹਾਡੀਆਂ ਬਖਸ਼ਿਸ਼ਾਂ ਆਪਣੀ ਝੋਲੀ ਵਿੱਚ ਪਵਾ ਲਵਾਂ। ਮੈਨੂੰ ਤੁਹਾਡੇ ਹਿਰਦੇ ਦੇ ਅੰਦਰ, ਮੈਂ ਤੁਹਾਡੇ ਹਿਰ-, ਮੇਰੇ ਹਿਰਦੇ ਦੇ ਅੰਦਰ ਤੁਹਾਡੇ ਪ੍ਰਤੀ ਮਿਲਣ ਦੀ ਤਾਂਘ ਪੈਦਾ ਹੋ ਜਾਵੇ। ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਈ। ਸਾਹਿਬ ਕਹਿੰਦੇ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਤੇ ਅੱਗੋਂ ਪਰਮਾਤਮਾ ਨੇ ਇਹ ਬਚਨ ਕਹਿ ਦੇਣਾ ਕੀਤੇ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਕਹਿਣ ਲੱਗੇ, ਐ ਭਲਿਆ, ਜੇ ਤੂੰ ਪਰਮਾਤਮਾ ਨਾਲ ਮਿਲਣਾ ਚਾਹੁੰਦਾ ਹੈ ਤੇ ਸਤ ਸੰਗਤ ਦੇ ਵਿੱਚ ਜਾਇਆ ਕਰ। ਸਤ ਸੰਗਤ ਦੇ ਵਿੱਚ ਜਾ ਕੇ ਪਰਮਾਤਮਾ ਦੀ ਸਿਫਤ ਸਲਾਹ ਕਰੇਗਾ, ਪਰਮਾਤਮਾ ਦੇ ਗੁਣ ਗਾਵੇਂਗਾ ਤੇ ਉਹ ਸਤਪੁਰਖ ਤੇਰੇ ਨਾਲ ਸਹਾਇਕ ਹੋਣਗੇ। ਜਦੋਂ ਗੁਰਸਿੱਖਾਂ ਦੇ ਵਿੱਚ ਬਹਿ ਕੇ ਪਰਮਾਤਮਾ ਦੇ ਨਾਮ ਨੂੰ ਧਿਆਵੇਂਗਾ, ਪਰਮਾਤਮਾ ਦਾ ਸਿਮਰਨ ਕਰੇਗਾ, ਸੰਤ ਸਹਾਈ ਪ੍ਰੇਮ ਕੇ, ਗੁਰੂ ਦੇ ਨਾਲ ਗੁਰਸਿੱਖਾਂ ਦੇ ਨਾਲ ਬਹਿ ਕੇ ਗੁਰੂ ਦੀ ਬਾਣੀ ਪੜ੍ਹੇਗਾ, ਗੁਰਸਿੱਖਾਂ ਦੇ ਵਿੱਚ ਬਹਿ ਕੇ ਪੜ੍ਹੇਗਾ, ਬਾਣੀ ਪੜ੍ਹੇਗਾ, ਬਾਣੀ ਸੁਣੇਗਾ ਤੇ ਤੇਰੀ ਸੰਗਤ ਦੇ ਰੂਪ ਦੇ ਅੰਦਰ ਤੇਰੀ ਸਾਂਝ ਜਿਹੜੀ ਹੈ ਪਰਮਾਤਮਾ ਦੇ ਨਾਲ ਬਣਨੀ ਸ਼ੁਰੂ ਹੋਵੇਗੀ। ਤੇਰੀ ਤਾਂਘ ਪਰਮਾਤਮਾ ਦੇ ਨਾਲ ਮਿਲਾਪ ਦੀ ਸ਼ੁਰੂ ਹੋ ਜਾਏਗੀ। ਤੇਰੇ ਜੀਵਨ ਦੇ ਅੰਦਰ ਸਤਪੁਰਖਾਂ ਦੇ ਨਾਲ ਮਿਲਾਪ ਹੋਣ ਦੀ ਅਵਸਥਾ ਬਣਨੀ ਸ਼ੁਰੂ ਹੋਵੇਗੀ। ਜਿਉਂ-ਜਿਉਂ ਪਰਮਾਤਮਾ ਦੇ ਨਾਲ ਤੇਰੀ ਤਾਂਘ ਬਣਨੀ ਸ਼ੁਰੂ ਹੋਈ, ਜਿਉਂ-ਜਿਉਂ ਪਰਮਾਤਮਾ ਦੇ ਨਾਲ ਤੇਰੀ ਪ੍ਰੀਤ ਪੈਣੀ ਸ਼ੁਰੂ ਹੋਈ, ਜਿਉਂ-ਜਿਉਂ ਤੇਰਾ ਸੁਆਸ ਗਿਰਾਸ ਪਰਮਾਤਮਾ ਦੇ ਨਾਲ ਤੂੰ ਜੁੜਨਾ ਸ਼ੁਰੂ ਹੋਇਆ, ਫਿਰ ਤੇਰੇ ਜੀਵਨ ਦੇ ਅੰਦਰ ਕੀ ਹੋਏਗਾ? ਹਉ ਤਿਨ ਕੈ ਲਾਗਾਂ ਪਾਏ। ਫਿਰ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਵਿੱਚ ਤੇਰੀ ਸੁਰਤੀ ਬਿਰਤੀ ਟਿਕ ਜਾਵੇ। ਪਰਮਾਤਮਾ ਦੇ ਚਰਨਾਂ ਦੇ ਵਿੱਚ ਤੇਰੀ ਬਿਰਤੀ ਦੇ ਵਿੱਚ ਟਿਕਾਓ ਆ ਜਾਵੇਗਾ। ਪਰਮਾਤਮਾ ਦੇ ਚਰਨਾਂ ਦੇ ਵਿੱਚ ਤੂੰ ਜੁੜ ਜਾਵੇਂਗਾ, ਤੇਰੇ ਮਨ ਬਿਰਤੀ ਦੇ ਅੰਦਰ ਸ਼ਬਦ ਗੁਰੂ ਘਰ ਕਰ ਜਾਵੇਗਾ। ਬਾਣੀ ਪੜ੍ਹਨੀ ਸ਼ੁਰੂ ਕਰ ਦੇਵੇਂਗਾ, ਬਾਣੀ ਸੁਣਨੀ ਸ਼ੁਰੂ ਕਰ ਦੇਵੇਂਗਾ, ਬਾਣੀ ਨੂੰ ਆਪਣੇ ਜੀਵਨ ਦੇ ਅੰਦਰ ਕਮਾਉਣਾ ਸ਼ੁਰੂ ਕਰ ਦੇਵੇਂਗਾ। ਤੇ ਜਿਉਂ-ਜਿਉਂ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਬਾਣੀ ਜੀਵਨ ਦੇ ਵਿੱਚ ਕਮਾਉਣੀ ਸ਼ੁਰੂ ਕਰ ਦਿੱਤੀ, ਜੀਵਨ ਦੇ ਅੰਦਰ ਐਸੀ ਅਵਸਥਾ ਬਣੇਗੀ ਤੇ ਸੱਚੇ ਪਾਤਸ਼ਾਹ ਕਹਿਣ ਲੱਗੇ, ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਇ। ਫਿਰ ਪਰਮਾਤਮਾ ਦੇ ਨਾਲ ਤੇਰੀ ਇਹੋ ਜਿਹੀ ਪ੍ਰੀਤ ਜੁੜੇਗੀ, ਇਹੋ ਜਿਹਾ ਸਨੇਹ ਪਰਮਾਤਮਾ ਨਾਲ ਤੇਰਾ ਜੀਵਨ ਦੇ ਵਿੱਚ ਆਵੇਗਾ ਕਿ ਤੇਰਾ ਮਨ ਪਰਮਾਤਮਾ ਨਾਲੋਂ ਟੁੱਟੇਗਾ ਨਹੀਂ। ਪਰਮਾਤਮਾ ਦੇ ਨਾਲ ਇਹੋ ਜਿਹੀ ਤੇਰੀ ਸਾਂਝ ਜੁੜ ਜਾਵੇਗੀ ਕਿ ਤੂੰ ਪਰਮਾਤਮਾ ਨੂੰ ਛੱਡ ਹੀ ਨਹੀਂ ਪਾਵੇਂਗਾ। ਵਿਣ ਪ੍ਰਭ ਕਿਉ ਸੁਖ ਪਾਈਐ। ਫਿਰ ਤੇਰੇ ਮਨ ਦੇ ਅੰਦਰ ਇਹ ਆਵੇਗਾ ਕਿ ਪਰਮਾਤਮਾ ਤੋਂ ਬਗੈਰ ਕਿਤੇ ਸੁੱਖ ਹੋਰ ਹੈ ਹੀ ਨਹੀਂ। ਤੇਰੇ ਜੀਵਨ ਦੇ ਅੰਦਰ ਬਿਰਤੀ ਐਸੀ ਬਣ ਜਾਵੇਗੀ, ਜਦੋਂ ਪਰਮਾਤਮਾ ਦੇ ਦਰਸ਼ਨ ਕਰ ਲਏ, ਪਰਮਾਤਮਾ ਨੂੰ ਤੱਕ ਲਿਆ, ਜਦੋਂ ਪਰਮਾਤਮਾ ਦੇ ਦਰੋਂ ਘਰੋਂ ਆਨੰਦ ਆ ਗਿਆ, ਫਿਰ ਹੋਰ ਕਿਤੇ ਆਨੰਦ ਦਾ ਟਿਕਾਣਾ ਤੈਨੂੰ ਲੱਭੇਗਾ ਹੀ ਨਹੀਂ। ਜਦੋਂ ਪਰਮਾਤਮਾ ਦੇ ਇੱਕ ਵਾਰੀ ਦਰਸ਼ਨ ਹੋ ਗਏ, ਮੁੜ ਕੇ ਹੋਰ ਕਿਸੇ ਦਰਸ਼ਨ ਕਰਨ ਦੀ ਲੋੜ ਨਹੀਂ ਰਹਿ ਜਾਏਗੀ। ਪਰ ਪਰਮਾਤਮਾ ਦੇ ਨਾਲ ਤੇਰੀ ਐਸੀ ਪ੍ਰੀਤ ਗੰਢੀ ਜਾਵੇਗੀ, ਤੂੰ ਇਹੋ ਜਿਹੇ ਤਰੀਕੇ ਨਾਲ ਪਰਮਾਤਮਾ ਨਾਲ ਜੁੜ ਜਾਵੇਂਗਾ ਕਿ ਹੋਰ ਤੈਨੂੰ ਕਿਸੇ ਤਰੀਕੇ ਦੀ ਲੱਭਣ ਦੀ ਲੋੜ ਹੀ ਨਹੀਂ ਰਹਿ ਜਾਵੇਗੀ। ਫਿਰ ਸਾਰੀਆਂ ਗੰਢਾਂ ਸੁਲਝ ਜਾਣਗੀਆਂ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਜਿਨ੍ਹਾਂ ਨੇ ਪ੍ਰੀਤ ਦਾ ਰਸ ਚੱਖ ਲਿਆ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਲ ਪ੍ਰੀਤ ਪਾ ਲਈ, ਫਿਰ ਉਹਨਾਂ ਦੇ ਜੀਵਨ ਦੇ ਵਿੱਚ ਰਜੇਵਾਂ ਆ ਜਾਂਦਾ ਹੈ। ਉਹ ਤ੍ਰਿਪਤ ਹੋ ਜਾਂਦੇ ਨੇ, ਰੱਜ ਜਾਂਦੇ ਨੇ। ਫਿਰ ਉਹਨਾਂ ਦੀਆਂ ਜਿਹੜੀਆਂ ਭੁੱਖਾਂ ਨੇ ਨਾ, ਉਹ ਲਹਿ ਜਾਂਦੀਆਂ ਨੇ। ਜਿਹੜੀ ਭੁੱਖ ਦੌਲਤਾਂ ਦਾਈ ਨੇ ਮਨ ਦੇ ਵਿੱਚ ਸੀ ਨਾ, ਜਿਹੜੀ ਆਖਦੀ ਸੀ ਕਿ ਹੇ ਮੇਰੇ ਮਾਲਕ, ਨਾ ਮੇਰਾ ਦੌਲਤਾਂ ਹੈ, ਲੇਕਿਨ ਦੌਲਤ ਕਦੀ ਤੱਕੀ ਨਹੀਂ। ਲੇਕਿਨ ਜਦੋਂ ਦੌਲਤਾਂ ਦਾਈ ਨੇ ਧੰਨ ਗੁਰੂ ਨਾਨਕ ਦੇਵ ਜੀ ਦਾ ਚਿਹਰਾ ਤੱਕਿਆ, ਰੂਹਾਨੀਅਤ ਤੱਕੀ, ਤੇ ਉਸ ਸਮੇਂ ਸਾਰੀਆਂ ਦੌਲਤਾਂ ਭੁੱਲ ਗਈ। ਮਹਿਤਾ ਕਲਿਆਣ ਦਾਸ ਜੀ ਨੇ ਥਾਲ ਮੋਹਰਾਂ ਦਾ ਲੈ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਵੇਲੇ ਦੌਲਤਾਂ ਦਾਈ ਨੂੰ ਦੇਣ ਲੱਗੇ, ਤੇ ਅੱਗੋਂ ਦੌਲਤਾਂ ਦਾਈ ਨੇ ਜੋ ਸ਼ਬਦ ਆਖੇ, ਜਨਮ ਸਾਖੀ ਦਾ ਕਰਤਾ ਲਿਖਦਾ ਹੈ, ਕਹਿਣ ਲੱਗੇ, ਰਹਿਣ ਦੇ ਵੇ ਮਹਿਤੇ ਆ, ਮੈਂ ਤਾਂ ਰੱਜੀ। ਮਹਿਤਾ ਕਲਿਆਣ ਦਾਸ ਜੀ ਕਹਿੰਦੇ, ਕੱਲ੍ਹ ਤੱਕ ਤੂੰ ਆਖਦੀ ਸੀ ਕਿ ਚਾਰ ਮਣ ਦਾਣੇ ਤੇ ਇੱਕ ਬਿਸਤਰਾ ਦੇ ਦੇਈਂ ਤਾਂ ਕਿ ਸਿਆਲ ਤਤੜੀ ਦਾ ਸੌਖਾ ਕੱਟਿਆ ਜਾਊਗਾ, ਅੱਜ ਕਾਹਦੇ ਨਾਲ ਰੱਜ ਗਈ? ਕਹਿਣ ਲੱਗੇ, ਤੇਰੇ ਪੁੱਤ ਨੇ ਰਜਾਤਾ। ਕਹਿਣ ਲੱਗੇ, ਮੇਰਾ ਪੁੱਤ ਤੇ ਜੇ ਆਪ ਖੁਦ ਖਾਲੀ ਹੱਥ ਸੰਸਾਰ ਦੇ ਉੱਤੇ ਆਇਆ ਆ, ਉਹਨੇ ਤੈਨੂੰ ਕੀ ਰਜਾਤਾ? ਕਹਿਣ ਲੱਗੇ, ਤੂੰ ਭੋਲਾ ਆ, ਤੈਨੂੰ ਨਹੀਂ ਪਤਾ ਉਹਦੇ ਕੀ ਦਾਤਾਂ ਨੇ। ਉਹਨੇ ਇੱਕ ਨਿਗਾਹ ਇਹੋ ਜਿਹੀ ਮੇਰੇ ਉੱਪਰ ਮਾਰੀ ਕਿ ਮੈਂ ਜਨਮਾਂ ਜਨਮਾਂਤਰਾਂ ਤੋਂ ਜਿਸ ਦੌਲਤ ਦੇ ਪ੍ਰਤੀ ਭੁੱਖੀ ਸੀ, ਮੈਨੂੰ ਉਹ ਸਾਰੀਆਂ ਦੌਲਤਾਂ ਦੇ ਕੇ ਨਿਵਾਜ਼ ਦੇਣਾ ਕੀਤਾ। ਕਹਿਣ ਲੱਗੇ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਫਿਰ ਜਿਨ੍ਹਾਂ ਨੇ ਪ੍ਰੇਮ ਦਾ ਰਸ ਚੱਖ ਲਿਆ, ਫਿਰ ਦੁਨੀਆਦਾਰੀ ਦੀਆਂ ਜਿੰਨੀਆਂ ਦੌਲਤਾਂ ਨੇ ਉਹ ਸਾਰੀਆਂ ਖਤਮ ਹੋ ਜਾਣਗੀਆਂ, ਉਹ ਰਾਜੇਵਾਂ ਆ ਜਾਵੇਗਾ। ਮਨ ਦੇ ਅੰਦਰ ਕੋਈ ਤਾਂਘ ਰਹਿ ਨਹੀਂ ਜਾਵੇਗੀ, ਉਹ ਆਪਣੇ ਆਪ ਸਾਰੀਆਂ ਸੱਥਾਂ ਉਹ ਆਪਣੇ ਆਪ ਪੂਰੀਆਂ ਕਰਨੀਆਂ ਸ਼ੁਰੂ ਕਰ ਦੇਵੇਗਾ। ਜਦੋਂ ਉਸ ਪਰਮਾਤਮਾ ਦੇ ਉੱਤੇ ਡੋਰੀ ਸੁੱਟ ਕੇ ਪਰਮਾਤਮਾ ਨਾਲ ਮਿਲਣ ਦੀ ਗੱਲ ਜੀਵਨ ਦੇ ਵਿੱਚ ਲੈ ਕੇ ਆਵਾਂਗੇ, ਤੇ ਉਹ ਸਭੇ ਆਸਾਂ, ਸਭੇ ਮਨੋਰਥ, ਸਭੇ ਪਰਮਾਰਥ ਦੇ ਰੂਪ ਦੇ ਅੰਦਰ ਬਖਸ਼ਿਸ਼ਾਂ ਸਾਡੇ ਜੀਵਨ ਦੇ ਵਿੱਚ ਆ ਜਾਣਗੀਆਂ। ਤੇ ਜਦੋਂ ਤ੍ਰਿਪਤ ਹੋ ਗਏ, ਫਿਰ ਸਾਹਿਬ ਕਹਿਣ ਲੱਗੇ, ਆਪ ਤਿਆਗ ਬੇਨਤੀ ਕਰਹਿ ਲੇਹੁ ਪ੍ਰਭੂ ਲੜ ਲਾਏ।
ਫਿਰ ਮਨ ਦੇ ਅੰਦਰ ਜਦੋਂ ਰੁਝੇਵਾਂ ਆ ਜਾਊਗਾ ਨਾ, ਤੇ ਗੁਰੂ ਦੇ ਅੱਗੇ ਫਿਰ ਅਰਦਾਸ ਬੇਨਤੀ ਕਰਦੇ ਆ, ਆਪ ਤਿਆਗ, ਆਪਣਾ ਆਪ ਤਿਆਗ ਕੇ ਦੁਨੀਆਦਾਰੀ ਦੀਆਂ ਕਰਮਾਂ, ਦੁਨੀਆਦਾਰੀ ਦੇ ਵਹਿਮ ਭਰਮ ਪਖੰਡ ਸਾਰਿਆਂ ਤੋਂ ਉੱਚੇ ਉੱਠ ਕੇ ਫਿਰ ਆਪਣਾ ਆਪ ਤਿਆਗ, ਆਪ ਤਿਆਗ ਬਿਨਤੀ ਕਰਹਿ, ਆਪਣਾ ਆਪ ਸਾਰਾ ਕੁਝ ਤਿਆਗਿਆ ਜਾਵੇਗਾ। ਮਨ ਦੇ ਅੰਦਰ ਕੋਈ ਆਸ ਰਹਿ ਹੀ ਨਹੀਂ ਜਾਵੇਗੀ। ਲੇਹੋ ਪ੍ਰਭੂ ਲੜ ਲਾਏ, ਫਿਰ ਇੱਕੋ ਹੀ ਅਰਦਾਸ ਨਿਕਲਦੀ, ਮਾਲਕਾ ਆਪਣੇ ਚਰਨਾਂ ਨਾਲ ਜੋੜੀ ਰੱਖੀ, ਮਾਲਕਾ ਆਪਣੇ ਦਰ ਦੇ ਉੱਤੇ ਪ੍ਰਵਾਨ ਕਰ ਲੈ, ਆਪਣੇ ਦਰ ਦੇ ਉੱਤੇ ਢੋਈ ਦੇ ਕੇ ਰੱਖੀ, ਆਸਰਾ ਦੇ ਕੇ ਰੱਖੀ, ਤੇਰੇ ਨਾਲੋਂ ਮੇਰੀ ਕਦੀ ਟੁੱਟੇ ਨਾ, ਤੇਰੇ ਨਾਲ ਮੇਰੀ ਬਣੀ ਰਵੇ, ਮੇਰੇ ਮਨ ਦੇ ਅੰਦਰ ਇਹ ਆਸ ਘਨੇਰੀ ਬਣੀ ਰਵੇ ਕਿ ਮੈਂ ਮਾਲਕ ਦੇ ਦਰ ਦੇ ਉੱਤੇ ਜੁੜਨ ਦੇ ਵਾਸਤੇ ਸੰਸਾਰ ਦੇ ਉੱਤੇ ਆਇਆ ਹਾਂ, ਸੰਸਾਰ ਦੇ ਉੱਤੇ ਜੁੜਿਆ ਰਵਾਂ, ਪਰਮਾਤਮਾ ਤੇਰੇ ਨਾਲ ਜੁੜਿਆ ਰਵਾਂ। ਜਦੋਂ ਇਹ ਗੱਲ ਜੀਵਨ ਦੇ ਵਿੱਚ ਆਵੇਗੀ ਤੇ ਸਾਹਿਬ ਕਹਿਣਗੇ, ਜੋ ਹਰ ਕੰਤ ਮਿਲਾਈਆਂ ਸੇ ਵਿਛੁੜ ਕਤਹਿ ਨਾ ਜਾਏ। ਜਿਹੜੇ ਜੀਵ ਫਿਰ ਜਿਹੜੀਆਂ ਰੂਹਾਂ ਪਰਮਾਤਮਾ ਨਾਲ ਜੁੜ ਜਾਂਦੀਆਂ ਨਾ, ਫਿਰ ਵਿਛੜਦੀਆਂ ਨਹੀਂ। ਫਿਰ ਚਾਹੇ ਉਹਨਾਂ ਨੂੰ ਬੰਦ-ਬੰਦ ਕੱਟਿਆ ਜਾ ਰਿਹਾ ਹੋਵੇ, ਭਾਵੇਂ ਚਰਖੜੀਆਂ ਦੇ ਉੱਤੇ ਚੜ੍ਹ ਕੇ ਸ਼ਹੀਦ ਕੀਤਾ ਗਿਆ ਹੋਵੇ, ਚਾਹੇ ਖੋਪਰੀ ਲਾਹ ਦਿੱਤੀ ਗਈ ਹੋਵੇ, ਚਾਹੇ ਜੰਡ ਦੇ ਨਾਲ ਬੰਨ੍ਹ ਕੇ ਸਾੜ ਦਿੱਤਾ, ਫਿਰ ਉਹਦੇ ਨਾਲੋਂ ਟੁੱਟਦੀਆਂ ਨੇ ਰੂਹਾਂ। ਫਿਰ ਉਹਨਾਂ ਨੂੰ ਉਹ ਸੇਕ ਸਤਾਉਂਦਾ ਨਹੀਂ, ਫਿਰ ਪਰਮਾਤਮਾ ਦਾ ਰੂਪ ਹੋ ਜਾਂਦੀਆਂ ਨੇ। ਤੇ ਸਾਹਿਬ ਨੇ ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤਹਿ ਨਾ ਜਾਏ। ਫਿਰ ਕਦੀ ਵਿਛੋੜਾ ਨਹੀਂ ਪੈਂਦਾ, ਫਿਰ ਕਦੀ ਉਸ ਦੇ ਨਾਲੋਂ ਟੁੱਟਦਾ ਨਹੀਂ, ਫਿਰ ਪਰਮਾਤਮਾ ਨਾਲ ਉਹ ਰੂਹ ਜੁੜ ਜਾਂਦੀ ਹੈ, ਉਹ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੀ ਹੈ। ਜਦੋਂ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਈਏ ਤੇ ਸਾਹਿਬ ਕਹਿਣ ਲੱਗੇ, ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਫਿਰ ਪਰਮਾਤਮਾ ਤੋਂ ਬਗੈਰ ਹੋਰ ਦੁਨੀਆਦਾਰੀ ਦੇ ਅੰਦਰ ਦੂਸਰਾ ਕੋਈ ਲੱਭਦਾ ਹੀ ਨਹੀਂ। ਫਿਰ ਪਰਮਾਤਮਾ ਦੇ ਨਾਲ ਜੀਵ ਜੁੜ ਜਾਂਦਾ ਹੈ, ਤੇ ਜਦੋਂ ਪਰਮਾਤਮਾ ਦੇ ਨਾਲ ਜੁੜਦਾ ਹੈ, ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨ ਆਏ। ਫਿਰ ਜੀਵ ਜਦੋਂ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਫਿਰ ਹੁੰਦਾ ਹੈ ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਫਿਰ ਅੱਸੂ ਦਾ ਮਹੀਨਾ ਉਹਨਾਂ ਵਾਸਤੇ ਸ਼ੋਭਨੀਕ ਹੈ।
ਜਿਹੜੇ ਗੁਰੂ ਘਰ ਵਿਖੇ ਆਣ ਕੇ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਨੇ, ਪਰਮਾਤਮਾ ਨੂੰ ਮਿਲਣ ਦੇ ਨਾਲ ਯਕੀਨ ਰੱਖਦੇ ਨੇ, ਉਸ ਪਰਿਪੂਰਨ ਪਰਮਾਤਮਾ ਦੀ ਰੂਹਤਾ ਦੇ ਨਾਲ ਜੁੜਨ ਦੇ ਵਾਸਤੇ ਜਿਹੜੇ ਲੱਗ ਜਾਂਦੇ ਨੇ, ਉਸ ਪਰਿਪੂਰਨ ਪਰਮਾਤਮਾ ਦੇ ਨਾਲ ਜੁੜਦੇ ਨੇ। ਅੱਸੂ ਸੁਖੀ ਵਸੰਦੀਆਂ, ਅੱਸੂ ਦੇ ਮਹੀਨੇ ਦੇ ਅੰਦਰ ਉਹਨਾਂ ਜੀਵ ਰੂਪੀ ਰੂਹਾਂ ਸੁੱਖਾਂ ਦੇ ਨਾਲ ਬਤੀਤ ਕਰਦੇ, ਜਿਨ੍ਹਾਂ ਮਾਇਆ ਹਰ ਰਾਏ। ਮਾਇਆ ਤੋਂ ਭਾਵ ਹੈ ਜਿਨ੍ਹਾਂ ਦੇ ਹਿਰਦਿਆਂ ਦੇ ਅੰਦਰ ਉਹ ਪ੍ਰਭੂ ਪਰਮਾਤਮਾ ਪਤੀਜ ਜਾਂਦਾ ਹੈ, ਰਮ ਜਾਂਦਾ ਹੈ, ਉਹ ਸਵਾਸ ਗਿਰਾਸ ਪਰਮਾਤਮਾ ਨੂੰ ਧਿਆਉਣਾ ਸ਼ੁਰੂ ਕਰ ਦਿੰਦੇ ਨੇ। ਉਹਨਾਂ ਦੇ ਹਿਰਦਿਆਂ ਦੇ ਅੰਦਰ ਇਹ ਅੱਸੂ ਦਾ ਮਹੀਨਾ ਸੁੱਖਾਂ ਦੇ ਨਾਲ ਭਰ ਜਾਂਦਾ। ਉਹਨਾਂ ਦੇ ਹਿਰਦਿਆਂ ਦੇ ਅੰਦਰ, ਜਿਨ੍ਹਾਂ ਦੇ ਹਿਰਦਿਆਂ ਦੇ ਅੰਦਰ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਉਹ ਪ੍ਰਭੂ ਪਰਮਾਤਮਾ ਰਮ ਜਾਂਦਾ ਹੈ। ਉਹਨਾਂ ਹਿਰਦਿਆਂ ਦੇ ਵਿੱਚ ਉਹ ਪ੍ਰਭੂ ਪਰਮਾਤਮਾ ਘਰ ਜਾਂਦਾ ਹੈ, ਘਰ ਕਰ ਜਾਂਦਾ ਹੈ ਤੇ ਪਰਮਾਤਮਾ ਦੇ ਨਾਲ ਐਸੀ ਤਾਂਘ ਬਣ ਜਾਂਦੀ ਹੈ ਜਿਸ ਪਰਮਾਤਮਾ ਦੇ ਨਾਲ ਜੁੜਨ ਦੇ ਨਾਲ, ਸਾਰੇ ਤਹੱਈਆ ਕਰਨ ਦੇ ਨਾਲ ਜੀਵ ਆਤਮਾ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਂਦੀ ਹੈ। ਤੇ ਉਹੀ ਰੂਹ ਪਰਮਾਤਮਾ ਦੇ ਦਰ ਦੇ ਉੱਤੇ ਜਦੋਂ ਪ੍ਰਵਾਨ ਹੁੰਦੀ ਹੈ, ਉਹ ਰੱਬੀ ਰੂਹ ਬਣ ਜਾਂਦੀ ਹੈ। ਜਿਵੇਂ ਅੱਜ ਦੇ ਦਿਨ ਜਗਤ ਦੇ ਮਾਲਿਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਅੱਜ ਜੋਤੀ ਜੋਤ ਸਮਾਣਾ ਦਾ ਪੁਰਬ ਵੀ ਸਿੱਖ ਪੰਥ ਦੇ ਅੰਦਰ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਦਰ ਦੇ ਉੱਤੇ ਸੱਤ ਸਾਲ ਸੇਵਾ ਕਰਦਿਆਂ ਕਰਦਿਆਂ ਸੱਤ ਪ੍ਰੀਖਿਆਵਾਂ ਗੁਰੂ ਨਾਨਕ ਸਾਹਿਬ ਨੇ ਲਈਆਂ। ਤੇ ਅੱਜ ਦੇ ਦਿਨ ਜੋ ਕਿ ਅਸੀਂ ਪਰਸੋਂ ਦੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜਦੋਂ ਗੁਰਿਆਈ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੂੰ ਦੇ ਦੇਣਾ ਕੀਤੀ ਸੀ, ਗੁਰਿਆਈ ਦਿਹਾੜਾ ਮਨਾ ਕੇ ਹਟੇ ਹਾਂ। ਲੇਕਿਨ ਅੱਜ ਦੇ ਦਿਨ ਇਹ ਪਾਵਨ ਪਵਿੱਤਰ ਦੇਹੀ ਸੰਸਾਰ ਦੇ ਉੱਤੋਂ ਛੱਡ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇਸ ਜਗਤ ਨੂੰ ਛੱਡ ਕੇ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਉਸ ਪ੍ਰਭੂ ਪਰਮਾਤਮਾ ਦੇ ਦਰ ਦੇ ਉੱਤੇ ਅਭੇਦ ਹੋ ਗਏ। ਸੰਸਾਰ ਨੂੰ ਇੱਕ ਵੱਖਰੀ ਲੋ, ਇੱਕ ਵੱਖਰਾ ਚਾਨਣ ਮੁਨਾਰਾ ਦੇ ਕੇ ਸੰਸਾਰ ਨੂੰ ਤਿਆਗਦਿਆਂ ਹੋਇਆਂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੂੰ ਗੁਰਿਆਈ ਦੇ ਉੱਤੇ ਬਿਠਾ ਕੇ ਸੰਸਾਰ ਨੂੰ ਅੱਗੇ ਚਲਾਉਣ ਵਾਸਤੇ, ਉਪਦੇਸ਼ ਦੇਣ ਵਾਸਤੇ ਚਲੇ ਗਏ। ਅੱਜ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਦਾ ਵੀ ਦਿਵਸ ਹੈ, ਜਿੱਥੇ ਅੱਜ ਦੇਸੀ ਮਹੀਨਿਆਂ ਦੇ ਅੰਦਰ ਅੱਸੂ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਸੱਚੇ ਪਾਤਸ਼ਾਹ ਸਭਨਾਂ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵੱਧ ਤੋਂ ਵੱਧ ਗੁਰੂ ਨਾਨਕ ਦੇ ਦਰ ਘਰ ਵਿਖੇ ਆਇਆ ਕਰੋ, ਵੱਧ ਤੋਂ ਵੱਧ ਗੁਰਬਾਣੀ ਪੜ੍ਹਿਆ ਕਰੋ, ਸੁਣਿਆ ਕਰੋ, ਤਾਂ ਕਿ ਜੀਵਨ ਦੇ ਵਿੱਚ ਤਬਦੀਲੀਆਂ ਆ ਸਕਣ। ਸਾਹਿਬ ਰਹਿਮਤ ਕਰਨ, ਕਹੇ ਹੋਏ ਸੁਣੇ ਹੋਏ ਬੋਲ ਹਿਰਦਿਆਂ ਦੇ ਅੰਦਰ ਵਸ ਜਾਵਣ। ਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।